ਹੈਲੋ ਐਵਰੀਵਨ, ਅੱਜ ਅਸੀਂ ਕਰਨ ਜਾ ਰਹੇ ਹਾਂ Shree Guru Harkrishan ji ਬਾਰੇ। ਤਾਂ ਇਹਨਾਂ ਦਾ ਜਿਹੜਾ ਜਨਮ ਹੁੰਦਾ ਹੈ ਗੁਰੂ ਜੀ ਦਾ, ਉਹ ਹੁੰਦਾ ਹੈ 7 ਜੁਲਾਈ 1656 ਨੂੰ। ਗੁਰੂ ਹਰਕ੍ਰਿਸ਼ਨ ਜੀ, ਇਹਨਾਂ ਦਾ ਜਨਮ ਕਦੋਂ ਹੁੰਦਾ ਹੈ? 7 ਜੁਲਾਈ 1656 ਨੂੰ। ਤਾਂ ਇਹਨਾਂ ਦੇ ਵੱਡੇ ਭਰਾ ਸਨ ਇਹਨਾਂ ਦੇ ਜਿਹੜੇ ਰਾਮ ਰਾਏ, ਉਹ ਵੀ ਆਪਣੇ ਗੱਦੀ ਲਈ ਜਿਹੜਾ ਆਪਣਾ ਹੱਕ ਜਤਾਉਂਦੇ ਨੇ, ਪਰ ਸਿੱਖ ਜਿਹੜੇ ਉਸ ਗੱਲ ਵਾਸਤੇ ਐਗਰੀ ਨਹੀਂ ਹੁੰਦੇ। ਉਸ ਤੋਂ ਬਾਅਦ ਜਿਹੜਾ ਗੁਰੂ ਜੀ ਆਪਣੇ ਗੁਰੂ ਹਰਕ੍ਰਿਸ਼ਨ ਜੀ ਜਿਹੜਾ ਇਹਨਾਂ ਨੂੰ ਗੱਦੀ ਜੋ ਸੌਂਪਦੇ ਤੇ 8ਵੇਂ ਗੁਰੂ ਬਣਦੇ ਨੇ। ਆ ਬਹੁਤ ਛੋਟੀ ਉਮਰ ਸੀ ਇਹਨਾਂ ਦੀ, 5 ਸਾਲ ਦੀ। 5 ਸਾਲ ਦੀ ਉਮਰ ਵਿੱਚ ਇਹ ਜਿਹੜੇ ਗੁਰੂ ਬਣ ਜਾਂਦੇ ਨੇ, ਇਸ ਕਰਕੇ ਇਹਨਾਂ ਨੂੰ ਬਾਲਾ ਪੀਰ ਵੀ ਕਿਹਾ ਜਾਂਦਾ ਹੈ। ਜਿਸ ਟਾਈਮ ਇਹ ਗੱਦੀ ਗ੍ਰਹਿਣ ਕਰਦੇ ਨੇ, ਉਸ ਟਾਈਮ ਇਹਨਾਂ ਦੀ ਜਿਹੜੀ ਉਮਰ ਸੀ ਉਹ ਸੀਗੀ 5 ਸਾਲ। 1661 ਦੀ ਗੱਲ ਹੈ। 1664 ਤੱਕ ਇਹ ਗੁਰੂ ਰਹਿੰਦੇ ਨੇ। ਇਹਨਾਂ ਨੂੰ ਦਿੱਲੀ ਤੋਂ ਨਿਮੰਤਰਣ ਆਉਂਦਾ ਹੈ ਆਪਣੇ, ਤੇ ਇਹ ਉੱਥੇ ਜਾਂਦੇ ਵੀ ਨੇ। ਤੇ ਉੱਥੇ ਜਾ ਕੇ ਆ ਜਿਹੜੇ ਰਾਜਾ ਉੱਥੋਂ ਦਾ ਜਿਹੜਾ ਅੰਬਰ ਦਾ ਰਾਜਾ ਹੁੰਦਾ, ਉਹਨਾਂ ਦੇ ਆਪਣੇ ਕਹਿਣ ਤੇ ਜੈ ਸਿੰਘ ਰਾਇਸੀਨਾ ਦੇ ਘਰ ਰੁਕਦੇ ਨੇ। ਉੱਥੇ ਅੱਜ ਕੱਲ੍ਹ ਜਿਹੜਾ ਗੁਰਦੁਆਰਾ ਬੰਗਲਾ ਸਾਹਿਬ ਹੈਗਾ, ਤਾਂ ਉੱਥੇ ਇਹਨਾਂ ਨੂੰ ਚੇਚਕ ਦੀ ਬਿਮਾਰੀ ਘੇਰ ਲੈਂਦੀ ਹੈ, ਜਿਸ ਕਰਕੇ ਜੋਤੀ ਜੋਤ ਸਮਾ ਜਾਂਦੇ ਨੇ। ਤੇ ਅਗਲੇ ਗੁਰੂ ਦਾ ਜਿਹੜਾ ਦੱਸ ਜਾਂਦੇ ਨੇ ਵੀ ਬਾਬਾ ਬਕਾਲਾ ਵਿਖੇ ਜਿਹੜੇ ਅਗਲੇ ਗੁਰੂ ਮਿਲਣਗੇ। ਤਾਂ ਇਹਨਾਂ ਨੂੰ ਜਿਹੜਾ ਗੁਰਗੱਦੀ ਮਿਲੀ ਸੀ 1661 'ਚ, 1664 ਤੱਕ ਗੁਰੂ ਦੇ ਉਮਰ ਸੀ 5 ਸਾਲ। ਇਸ ਕਰਕੇ ਇਹਨਾਂ ਨੂੰ ਕੀ ਕਿਹਾ ਜਾਂਦਾ? ਬਾਲਾ ਪੀਰ। ਤੇ ਇਹਨਾਂ ਦੇ ਵੱਡੇ ਭਰਾ ਸਨ ਰਾਮ ਰਾਏ, ਉਹ ਵੀ ਕੀ ਕਰਦੇ ਨੇ? ਗੁਰੂ ਗੱਦੀ ਵਾਸਤੇ ਹੱਕ ਜਤਾਉਂਦੇ ਨੇ। ਤੇ ਉਸ ਤੋਂ ਬਾਅਦ ਕੀ ਹੁੰਦਾ ਹੈ? ਇਹਨਾਂ ਨੂੰ ਇਹ ਦਿੱਲੀ ਪਹੁੰਚ ਜਾਂਦੇ ਨੇ। ਦਿੱਲੀ ਤੋਂ ਜਿਹੜਾ ਔਰੰਗਜ਼ੇਬ ਦੁਆਰਾ ਇਹਨਾਂ ਨੂੰ ਨਿਮੰਤਰਣ ਭੇਜਿਆ ਜਾਂਦਾ ਵੀ ਇਹ ਤੇ ਦਿੱਲੀ ਜਾਂਦੇ ਵੀ ਨੇ। ਉੱਥੇ ਅੰਬਰ ਰਾਜਾ ਦੇ ਕਹਿਣ ਤੇ ਕਿਹਦੇ ਘਰ ਰੁਕਦੇ ਨੇ? ਜੈ ਸਿੰਘ ਰਾਇਸੀਨਾ, ਜੈ ਸਿੰਘ ਰਾਇਸੀਨਾ ਇੱਥੇ ਰੁਕਦੇ ਨੇ। ਤੇ ਉੱਥੇ ਇਹਨਾਂ ਨੂੰ ਜਿਹੜੀ ਚੇਚਕ ਦੀ ਬਿਮਾਰੀ ਘੇਰ ਲੈਂਦੀ ਹੈ।
ਤੇ ਚੇਚਕ ਦੀ ਬਿਮਾਰੀ ਦੇ ਘੇਰਨ ਕਰਕੇ ਇਹ ਜੋਤੀ ਜੋਤ ਜਿਹੜਾ ਸਮਾ ਜਾਂਦੇ ਨੇ ਤੇ ਅਗਲੇ ਗੁਰੂ ਵੱਲ ਇਸ਼ਾਰਾ ਵੀ ਕਰ ਜਾਂਦੇ ਨੇ। ਕਹਿੰਦੇ ਨੇ ਵੀ ਜਿਹੜਾ ਅਗਲਾ ਗੁਰੂ ਬਾਬਾ ਬਕਾਲਾ ਵਿਖੇ ਮਿਲੇਗਾ। ਬਕਾਲਾ ਵਿਖੇ ਕਹਿੰਦੇ ਵੀ ਅਗਲਾ ਗੁਰੂ ਮਿਲੇਗਾ। ਤੇ ਜਿਸ ਥਾਂ ਤੇ ਇਹ ਰੁਕੇ ਸਨ, ਇੱਥੇ ਅੱਜ ਕੱਲ੍ਹ ਕਿਹੜਾ ਗੁਰਦੁਆਰਾ ਹੈ? ਬੰਗਲਾ ਸਾਹਿਬ। ਦਿੱਲੀ ਵਿਖੇ। ਕਿੰਨਵੇਂ ਗੁਰੂ ਸਨ? ਅੱਠਵੇਂ ਗੁਰੂ। ਤਾਂ ਇਹ ਜਿਹੜੀਆਂ ਮੈਂ ਤਿਥੀਆਂ ਦੱਸੀਆਂ, ਤਾਰੀਖਾਂ ਦੱਸੀਆਂ, ਇਹਨਾਂ ਚੋਂ ਵੀ ਕੁਐਸਚਨ ਬਣ ਸਕਦਾ, ਵੱਡੇ ਭਰਾ ਦਾ ਪੁੱਛ ਸਕਦੇ ਨੇ। ਇਹਨਾਂ ਦੀ ਮਾਤਾ ਦਾ ਨਾਮ ਮਾਤਾ ਸੁਲੱਖਣੀ ਸੀਗਾ, ਮਾਤਾ ਸੁਲੱਖਣੀ ਜੀ। ਤੇ ਪਿਤਾ ਗੁਰੂ ਹਰ ਰਾਏ ਜੀ। ਤੇ ਇਹ ਜਿਹੜਾ ਜਨਮ ਹੁੰਦਾ 1656 ਚ ਹੁੰਦਾ ਕਿੱਥੇ ਹੈ? ਕੀਰਤਪੁਰ ਵਿਖੇ। 1656 ਚ 7 ਜੁਲਾਈ ਨੂੰ ਜਨਮ ਹੁੰਦਾ ਹੈ ਤੇ 1664 ਤੱਕ ਆਪਣੇ ਨਾਲ ਰਹਿੰਦੇ ਨੇ। ਭੌਤਿਕ ਦੁਨੀਆ ਚ ਉਵੇਂ ਤਾਂ ਸਦਾ ਹੀ ਰਹਿੰਦੇ ਆ ਆਪਣੇ ਨਾਲ। ਤੇ ਜਨਮ ਕੀਰਤਪੁਰ ਵਿਖੇ ਹੋਇਆ, ਮਾਤਾ ਦਾ ਮਾਤਾ ਸੁਲੱਖਣੀ ਸੀਗਾ, ਪਿਤਾ ਦਾ ਨਾਮ ਗੁਰੂ ਹਰਰਾਏ ਜੀ ਹੋ ਗਿਆ। ਤੇ 1661 ਤੋਂ 1664 ਤੱਕ ਗੁਰੂ ਗੱਦੀ ਤੇ ਰਹੇ ਸਨ। ਅਗਲੇ ਗੁਰੂ ਵੱਲ ਵੀ ਇਸ਼ਾਰਾ ਕੀਤਾ ਵੀ ਬਾਬਾ ਜਿਹੜੇ ਨਵੇਂ ਗੁਰੂ ਜਿਹੜੇ ਕਿੱਥੇ ਹੋਣਗੇ? ਬਕਾਲਾ ਵਿਖੇ। ਤੇ ਦਿੱਲੀ ਗਏ ਸੀ, ਉੱਥੇ ਚੇਚਕ ਦੀ ਬਿਮਾਰੀ ਇਹਨਾਂ ਨੂੰ ਘੇਰ ਲਿਆ। ਇਹ ਸੀ ਮੁੱਖ ਮੁੱਖ ਤੱਤ ਜਿਹੜੇ ਪੇਪਰ 'ਚ ਪੁੱਛੇ ਜਾ ਸਕਦੇ। ਇਹਨਾਂ ਨੂੰ ਬਾਲਾ ਪੀਰ ਕਿਹਾ ਜਾਂਦਾ, ਸਭ ਤੋਂ ਛੋਟੇ ਉਮਰ 'ਚ ਗੁਰੂ ਬਣਨ ਵਾਲੇ ਸਨ ਇਹ। ਤਾਂ ਇਹ ਸਨ ਗੁਰੂ ਹਰਕ੍ਰਿਸ਼ਨ ਜਿਹੜੇ ਆਪਣੇ ਨਾਲ ਸਦਾ ਹੀ ਰਹਿਣਗੇ। ਧੰਨਵਾਦ।